ਸ਼੍ਰੀ ਅਕਾਲ ਤਖਤ ਸਾਹਿਬ ਨੂੰ ਅੱਜ ਤੋਂ ਪੂਰਨ ਤੌਰ ਤੇ ਸਮਰਪਿਤ ਹੋ ਕੇ ਸੱਚੇ ਪਾਤਸ਼ਾਹ ਦੇ ਹੁਕਮਾਂ ਦੇ ਮੁਤਾਬਕ ਪ੍ਰਚਾਰ ਪ੍ਰਸਾਰ ਕਰਨ ਨੂੰ ਅਤੇ ਅਕਾਲ ਤਖਤ ਸਾਹਿਬ ਦਾ ਹਰ ਹੁਕਮ ਮੰਨਣ ਨੂੰ ਤਿਆਰ ਹੋ?
ਪਹਿਲਾਂ ਤੁਸੀਂ ਆਹ ਨਾ ਇੱਕ ਵੀਡੀਓ ਵੇਖੋ, ਫਿਰ ਬਾਕੀ ਗੱਲ ਬਾਅਦ ਚ ਕਰਦੇ ਹਾਂ।
ਹਾਂਜੀ, ਬਿਲਕੁਲ ਤਿਆਰ ਹਾਂ।
ਪਿਛਲੇ ਸਮੇਂ ਦੇ ਵਿੱਚ ਕੀਤੀਆਂ ਕੁਝ ਬਿਆਨੀਆਂ, ਉਹਦੀ ਤੁਸੀਂ ਗਲਤੀ ਸਵੀਕਾਰ ਕਰਦੇ ਹੋ?
ਹਾਂਜੀ, ਬਿਲਕੁਲ।
ਭਾਈ ਰਣਜੀਤ ਸਿੰਘ ਢੱਡਰੀਆਂ ਵਾਲੇ, ਇਹਨਾਂ ਨੇ ਆਪਣੇ ਪਿਛਲੇ ਗਲਤ ਬਿਆਨੀਆਂ ਦੀ ਪੰਥ ਪਾਸੋਂ, ਸ਼੍ਰੀ ਅਕਾਲ ਤਖਤ ਸਾਹਿਬ ਪਾਸੋਂ ਮਾਫੀ ਮੰਗੀ ਹੈ।
ਆਹ ਵੀਡੀਓ ਹੁਣ ਤੁਸੀਂ ਸਾਰਿਆਂ ਨੇ ਵੇਖ ਲਈ ਹੋਣੀ ਆ। ਭਾਈ ਰਣਜੀਤ ਸਿੰਘ ਢੱਡਰੀਆਂ ਵਾਲਿਆਂ ਨੇ ਪਿਛਲੇ ਦਿਨੀ ਨਾ ਅਕਾਲ ਤਖਤ ਸਾਹਿਬ ਦੇ ਵਿੱਚ ਪੰਜ ਸਿੰਘ ਸਾਹਿਬਾਨਾਂ ਦੀ ਹਜ਼ੂਰੀ ਦੇ ਵਿੱਚ ਅਕਾਲ ਤਖਤ ਦੇ ਸਾਹਮਣੇ ਨਤਮਸਤਕ ਹੋ ਕੇ ਭਰੀ ਸੰਗਤ ਦੇ ਵਿੱਚ ਆਪਣੀਆਂ ਜਿਹੜੀਆਂ ਗਲਤੀਆਂ ਹੋਈਆਂ, ਉਹਨਾਂ ਨੇ ਗਲਤ ਬਿਆਨਬਾਜ਼ੀਆਂ ਕਰੀਆਂ ਧਰਮ ਪ੍ਰਚਾਰ ਦੀ ਲਹਿਰ ਦੇ ਦੌਰਾਨ, ਉਹਨਾਂ ਨੂੰ ਲੈ ਕੇ ਉਹਨਾਂ ਨੇ ਮਾਫੀ ਮੰਗੀ ਆ। ਤੇ ਮਾਫੀ ਮੰਗਣ ਤੋਂ ਬਾਅਦ ਉਹਨਾਂ ਨੇ ਇੱਕ ਆਪਣੇ ਆਹ ਜਿਹੜਾ ਉਹਨਾਂ ਦਾ ਅਫੀਸ਼ੀਅਲ ਪਲੇਟਫਾਰਮ ਆ, ਚੈਨਲ ਆਗਾ ਜਾਂ ਪੇਜ ਆਗਾ, ਉਹਨਾਂ ਤੇ ਉਹਨਾਂ ਨੇ ਇੱਕ ਇਹ ਪੋਸਟਰ ਵੀ ਜਾਰੀ ਕੀਤਾ ਕਿ ਜੇ ਮੇਰੇ ਝੁਕਣ ਨਾਲ ਪੰਥ ਦਾ ਭਲਾ ਹੋ ਸਕਦਾ ਤਾਂ ਅਜਿਹੀ ਵਾਰ ਮੈਂ ਆਪਣੇ ਆਪ ਨੂੰ ਝੁਕਾ ਸਕਦਾ, ਕਿਉਂਕਿ ਇਹਦੇ ਵਿੱਚ ਮੇਰੇ ਪੰਥ ਦਾ ਭਲਾ ਛੁਪਿਆ ਹੋਇਆ ਹੈਗਾ, ਕਿਉਂਕਿ ਮੇਰੇ ਨਾਲ ਇੱਦਾਂ ਅਜਿਹਾ ਕਰਨ ਨਾਲ, ਜੇ ਮੇਰੇ ਮਾਫੀ ਮੰਗਣ ਨਾਲ ਪੰਥ ਦਾ ਭਲਾ ਹੋ ਸਕਦਾ ਤਾਂ ਮੈਂ ਹਜ਼ਾਰ ਵਾਰ ਮਾਫੀ ਮੰਗ ਸਕਦਾ। ਪਰ ਅਜਿਹਾ ਕਰਨਾ ਕਈ ਲੋਕਾਂ ਨੂੰ ਰਾਸ ਨਹੀਂ ਆ ਰਿਹਾ। ਕਿਉਂ? ਹੁਣ ਮੈਂ ਇੱਥੇ ਇੱਕ ਗੱਲ ਕਰਨੀ ਚਾਹਾਂਗਾ, ਜਿਹੜੇ ਲੋਕ ਕਹਿੰਦੇ ਨੇ ਵੀ ਇਹ ਰਾਜਨੀਤੀ ਆ, ਰਾਜਨੀਤੀ ਦੇ ਦਿਸ਼ਾ ਨਿਰਦੇਸ਼ਾਂ ਦੇ ਅਨੁਸਾਰ ਇਹ ਸਭ ਕੁਝ ਹੋਇਆ, ਫਿਰ ਇਹਦਾ ਮਤਲਬ ਤਾਂ ਇਹੀ ਹੋਇਆ ਵੀ ਹਲੇ ਵੀ ਤੁਸੀਂ ਮੰਨਦੇ ਹੋਗੇ। ਦੇਖੋ, ਅਕਾਲ ਤਖਤ ਸਾਹਿਬ ਨੂੰ ਮੈਂ ਵੀ ਨਤਮਸਤਕ ਹੁੰਨਾ ਗਾ, ਮੈਂ ਵੀ ਸ਼ਾਨ ਮੰਨਦਾ ਤੇ ਸਮਰਪਿਤ ਹੁੰਨਾ ਗਾ। ਅਸੀਂ ਮੰਨਦੇ ਹਾਂ, ਸਾਰੀ ਸਿੱਖ ਕੌਮ ਮੰਨਦੀ ਆ ਕਿ ਅਕਾਲ ਤਖਤ ਸਾਹਿਬ ਤੇ ਡੁੱਲਿਆ ਹੋਇਆ ਖੂਨ, ਠੀਕ ਹੈ, ਉਹਨਾਂ ਸ਼ਹੀਦਾਂ ਨੂੰ ਹਮੇਸ਼ਾ ਸਲਾਮ ਕਰਦਾ ਗਾ, ਸਾਡੇ ਲਈ ਦਿਲੀ ਪਿਆਰ ਆ, ਉਹਦੇ ਲਈ ਦਿਲੀ ਨਿਮਰਤਾ ਗੀ, ਸਤਿਕਾਰ ਹੈ। ਪਰ ਜੇ ਤੁਸੀਂ ਹੁਣ ਵੀ ਇਸ ਚੀਜ਼ ਨੂੰ ਕਹਿੰਦੇ ਹੋਗੇ ਕਿ ਬਈ ਇਹ ਜਿਹੜਾ ਕੰਮ ਹੋਇਆ ਜਾਂ ਮਾਫੀ ਮੰਗੀ ਜਾਂ ਮਾਫੀ ਦੇਣ ਵਾਲਾ ਕੰਮ ਹੈਗਾ, ਇਹ ਸਿਰਫ ਰਾਜਨੀਤੀ ਆ, ਤਾਂ ਫਿਰ ਤੁਸੀਂ ਇਸ ਰਾਜਨੀਤੀ ਨੂੰ ਇਹ ਕਹਿ ਰਹੇ ਹੋਗੇ ਵੀ ਜਿਹੜੇ ਪੰਜ ਸਿੰਘ ਸਾਹਿਬਾਨ ਨੇ ਉਹ ਰਾਜਨੀਤੀ ਤੋਂ ਮੁਕਤ ਨਹੀਂ ਹੈਗੇ, ਜਾਂ ਉਹਨਾਂ ਨੇ ਜਿਹੜਾ ਹੁਕਮਨਾਮਾ ਜਾਰੀ ਕੀਤਾ ਗਾ ਉਹ ਰਾਜਨੀਤੀ ਦੀ ਦੇਣ ਆ, ਅਕਾਲ ਤਖਤ ਸਾਹਿਬ ਦੀ ਦੇਣ ਨਹੀਂ ਹੈਗੀ। ਤਾਂ ਮੰਨਣਾ ਤਾਂ ਇਹੀ ਪਊਗਾ ਨਾ ਤੁਹਾਨੂੰ, ਜਿਹੜੇ ਤੁਸੀਂ ਕਹਿੰਦੇ ਹੋਗੇ ਬਈ ਇਹ ਰਾਜਨੀਤੀ ਦਾ ਜਾਂ ਰਾਜਨੀਤੀ ਦੀ ਦੇਣ ਆ ਗਈ ਜਾਂ ਰਾਜਨੀਤੀ ਕਰਕੇ ਇਹ ਚੀਜ਼ ਹੋਈ ਹੈਗੀ, ਹੈ ਨਾ। ਮੰਨਣ ਨੂੰ ਤਾਂ ਲੋਕ ਹਰੇਕ ਚੀਜ਼ ਮੰਨ ਸਕਦੇ ਨੇ, ਪਰ ਜੇ ਤੁਸੀਂ ਮੰਨਦੇ ਹੋ ਵੀ ਅਕਾਲ ਤਖਤ ਸਾਹਿਬ ਮਹਾਨ ਆ, ਤਾਂ ਫਿਰ ਤੁਸੀਂ ਮੰਨੋ ਨਾ ਇਸ ਗੱਲ ਨੂੰ ਵੀ ਹਾਂ, ਜਿਹੜੀ ਚੀਜ਼ ਨੂੰ ਮਾਫ ਕੀਤਾ ਗਾ ਤਾਂ ਉਸ ਚੀਜ਼ ਨੂੰ ਮੰਨੋ।
ਜੇ ਤੁਸੀਂ ਬਾਹਲਾ ਗਿਆਨ ਲਾਉਂਦੇ ਹੋ ਵੀ ਇਹ ਕਿਸੇ ਪਾਰਟੀ ਨੂੰ ਜਿਤਾਉਣ ਖਾਤਰ ਹੋਇਆਗਾ, ਤਾਂ ਇਹ ਤੁਸੀਂ ਸਮਝ ਲਵੋ ਕਿ ਜਿਹੜੀਆਂ ਉਹਨਾਂ ਲੋਕਾਂ ਨੇ ਗਲਤੀਆਂ ਕਰੀਆਂ ਨੇ ਆਪਣੇ ਸਮੇਂ ਦੇ ਦੌਰਾਨ, ਉਹ ਚਾਹੇ ਕੋਈ ਵੀ ਪ੍ਰੋਪੇਗੰਡਾ ਵਰਤ ਲੈਣ, ਉਹ ਕਦੇ ਵੀ ਨਹੀਂ ਆ ਸਕਦੇ। ਜਿਵੇਂ ਹੱਸਣ ਵਾਲੇ ਲੋਕ ਕਹਿੰਦੇ ਹੁੰਦੇ ਨੇ, ਕਮੈਂਟਬਾਜ਼ੀ ਕਰਦੇ ਹੁੰਦੇ ਨੇ, ਚੁਟਕਲੇ ਬਣਾਉਂਦੇ ਹੁੰਦੇ ਨੇ ਕਿ ਬਈ ਡਾਇਨਾਸੌਰ ਤਾਂ ਆ ਸਕਦੇ ਨੇ, ਪਰ ਉਹ ਦੁਬਾਰੇ ਮੁੜ ਕੇ ਨਹੀਂ ਆ ਸਕਦੇ। ਇਹ ਥੋੜ੍ਹੀਆਂ ਜਿਹੀਆਂ ਗੱਲਾਂ ਕੌੜੀਆਂ ਜ਼ਰੂਰ ਨੇਗੀਆਂ, ਪਰ ਸਮਝਣ ਵਾਲੀਆਂ ਨੇਗੀਆਂ। ਜੇ ਹੁਣ ਚੱਲੋ ਮੰਨ ਕੇ ਚੱਲੋ ਉਹਨੇ ਗਲਤੀ ਆਪਣੀ ਸਵੀਕਾਰ ਕਰ ਵੀ ਲਈ ਆ, ਮੰਨ ਵੀ ਲਈ ਆ, ਭਾਈ ਸਾਹਿਬ ਨੇ ਜੇ ਗਲਤੀ ਨੂੰ ਸਵੀਕਾਰ ਕੀਤਾ ਗਾ, ਤਾਂ ਸਾਨੂੰ ਯਾਰ ਉਹਨੂੰ ਮੰਨਣਾ ਚਾਹੀਦਾ, ਐਵੇਂ ਥੋੜ੍ਹੀ ਹੋਣਾ ਚਾਹੀਦਾ ਗਾ। ਅਗਲਾ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਹੋ ਕੇ, ਨਤਮਸਤਕ ਹੋ ਕੇ ਉਹਨਾਂ ਨੇ ਮਾਫੀ ਮੰਗੀ ਆ। ਉਹਨਾਂ ਨੇ ਕੋਈ ਪਹਿਲਾਂ ਦੀ ਤਰ੍ਹਾਂ ਕੋਈ ਵੀਡੀਓ ਜਾਰੀ ਕਰਕੇ ਥੋੜ੍ਹੀ ਨਾ ਮਾਫੀ ਮੰਗ ਲਈ ਵੀ ਨਹੀਂ ਜੀ ਅਸੀਂ ਤਾਂ ਨਹੀਂ ਮੰਨਦੇ ਵੀ ਇਹਨਾਂ ਨੇ ਗੁਰੂ ਗ੍ਰੰਥ ਸਾਹਿਬ ਦੇ ਸਾਹਮਣੇ ਜਾਂ ਅਕਾਲ ਤਖਤ ਸਾਹਿਬ ਦੇ ਸਾਹਮਣੇ ਜਾ ਕੇ ਮਾਫੀ ਨਹੀਂ ਮੰਗੀ। ਉਹਨਾਂ ਨੇ ਹੁਣ ਮਾਫੀ ਮੰਗ ਲਈ ਆ। ਸੋ ਸਾਨੂੰ ਚਾਹੀਦਾ ਗਾ ਕਿ ਜੇ ਅਜਿਹਾ ਕੋਈ ਇਨਸਾਨ ਮਾਫੀ ਮੰਗਦਾ ਗਾ ਤਾਂ ਸਾਨੂੰ ਉਹਨਾਂ ਨਾਲ ਰਲ ਕੇ ਚੱਲਣਾ ਚਾਹੀਦਾ ਗਾ। ਕਈ ਜਿਹੜੇ ਲੋਕ ਨੇ ਉਹ ਇਸ ਚੀਜ਼ ਨੂੰ ਹਾਮੀ ਭਰ ਰਹੇ ਨੇ, ਚਾਹੇ ਉਹਨਾਂ ਨੇ ਭਾਈ ਰਣਜੀਤ ਸਿੰਘ ਢੱਡਰੀਆਂ ਵਾਲਿਆਂ ਦਾ ਲੱਖ ਵਿਰੋਧ ਕੀਤਾ, ਪਰ ਉਹਨਾਂ ਦੀ ਇਸ ਪਹਿਲ ਕਦਮੀ ਨੂੰ ਲੈ ਕੇ ਉਹਨਾਂ ਹਰ ਬੰਦਿਆਂ ਨੇ ਸਲਾਮ ਕੀਤਾ ਉਹਨੂੰ, ਜਾਣੀ ਉਹਦੇ ਵਿੱਚ ਹਾਂ 'ਚ ਹਾਂ ਭਰੀ ਹੈਗੀ ਵੀ ਚਲੋ ਉਹਨੇ ਗਲਤੀਆਂ ਕਰੀਆਂ ਹਨਾ, ਉਹਨੂੰ ਸਵੀਕਾਰ ਕਰ ਲਿਆ। ਹੁਣ ਸਾਨੂੰ ਚਾਹੀਦਾ ਗਾ ਕਿ ਬਈ ਉਹਨਾਂ ਦਾ ਅਸੀਂ ਸਾਥ ਦਈਏ, ਕਿਉਂਕਿ ਉਹਨਾਂ ਨੂੰ ਵੀ ਲੱਗਦਾ ਸੀਗਾ ਵੀ ਜੇ ਜਿਹੜੇ ਲੋਕ ਨੇਗੇ, ਸਿੱਖ ਧਰਮ ਦੇ ਜਿਹੜੇ ਲੋਕ ਨੇ, ਜੇ ਉਹ ਪ੍ਰੋਗਰਾਮ ਚਲਾਉਣਾ ਚਾਹੁੰਦੇ ਨੇ, ਜੇ ਉਹ ਇਸ ਕਰਕੇ ਨਹੀਂ ਕਰਵਾ ਪਾ ਰਹੇ ਪ੍ਰੋਗਰਾਮ ਕਿ ਮੇਰੇ 'ਤੇ ਪਾਬੰਦੀ ਲੱਗੀ ਹੋਈ ਆ, ਤਾਂ ਮੈਨੂੰ ਝੁਕ ਜਾਣਾ ਚਾਹੀਦਾ। ਸੋ ਮੈਨੂੰ ਇੱਥੋਂ ਤੱਕ ਲੱਗਦਾ ਗਾ ਵੀ ਉਹਨਾਂ ਨੇ ਇਸੇ ਵਿਧੀ ਵਿਧਾਨ ਦੇ ਰਾਹੀਂ ਮਾਫੀ ਮੰਗੀ ਹੈਗੀ। ਕਾਰਨ ਕੋਈ ਵੀ ਹੋਵੇ, ਚਾਹੇ ਉਹ ਰਾਜਨੀਤਿਕ ਆ, ਚਾਹੇ ਕੋਈ ਵੀ ਕਾਰਨ ਹੋਵੇ, ਪਰ ਉਹਨਾਂ ਨੇ ਆਪਣੀ ਗਲਤੀ ਨੂੰ ਸਵੀਕਾਰ ਕੀਤਾ ਗਾ। ਸਾਨੂੰ ਕਦੇ ਵੀ ਅਜਿਹਾ ਕੰਮ, ਅਜਿਹੀ ਬਿਆਨਬਾਜ਼ੀ ਨਹੀਂ ਕਰਨੀ ਚਾਹੀਦੀ ਜਿਸ ਕਰਕੇ ਅਕਾਲ ਤਖਤ ਸਾਹਿਬ ਤੋਂ ਮਾਫੀ ਮੰਗਣ ਵਾਲੇ ਇਨਸਾਨ ਨੂੰ ਜਾਂ ਸਿੱਖ ਨੂੰ ਆਪਣੇ ਆਪ 'ਤੇ ਹੀਣ ਭਾਵਨਾ ਹੋਣੀ ਚਾਲੂ ਹੋ ਜਾਵੇ ਵੀ ਯਾਰ ਮੈਨੂੰ ਕੋਈ ਸਵੀਕਾਰ ਹੀ ਨਹੀਂ ਕਰ ਰਿਹਾ। ਸਾਨੂੰ ਇਹ ਚਾਹੀਦਾ ਗਾ ਹੈ ਨਾ, ਸਾਨੂੰ ਥੋੜ੍ਹਾ ਸੁਚੇਤ ਹੋਣ ਦੀ ਲੋੜ ਆ ਗਈ। ਧੰਨਵਾਦ।